ਮੇਰੇ ਪਿੰਡ ਮੇਰੇ ਖੇਤ ਨਾਲ ਜੁੜ ਚੁੱਕੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਆ ਜੀ। ਤੇ ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਬਰਬਰੀ ਬੱਕਰੀਆਂ ਤੇ ਇੱਕ ਵੀਡੀਓ, ਕਿਉਂਕਿ ਆਪਾਂ ਨੂੰ ਪੰਜਾਬ ਦੇ ਕੋਨੇ-ਕੋਨੇ ਤੋਂ ਬਹੁਤ ਫੋਨ ਆਉਂਦੇ ਆ ਭਰਾਵਾਂ ਦੇ, ਜਿਨ੍ਹਾਂ ਨੂੰ ਬੱਕਰੀਆਂ ਬਾਰੇ ਕੋਈ ਜਾਣਕਾਰੀ ਨਹੀਂ ਗੀ, ਤੇ ਉਹਨਾਂ ਨੇ ਆਪਣੀਆਂ ਵੀ ਇੱਕ ਦੋ ਵੀਡੀਓ ਵੇਖੀਆਂ ਤੇ ਬਰਬਰੀਆਂ ਬੱਕਰੀਆਂ ਆਪਣੀਆਂ ਘਰੇ ਫਿਰਦੀਆਂ ਵੇਖੀਆਂ। ਉਹਨਾਂ ਦੇ ਇਹ ਫੋਨ ਆਉਂਦੇ ਆ ਬਈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕੋਈ ਪਹਿਚਾਣ ਨਹੀਂ ਗੀ, ਜੇ ਅਸੀਂ ਲੱਗੇ ਤਾਂ ਇਹਦੇ ਵਿੱਚ ਕੀ ਦੇਖ ਗਏ ਅਸੀਂ, ਵੀ ਕਿਵੇਂ ਸਾਨੂੰ ਪਹਿਚਾਣ ਆ ਵੀ ਬਰਬਰੀ ਬੱਕਰੀ ਆ ਜਾਂ ਇਹ ਦੋਗਲੀ ਆ, ਦੇਸੀ ਆ, ਬੀਟਲ ਆ, ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ। ਤੇ ਬਹੁਤ ਭਰਾਵਾਂ ਦੇ ਪੰਜਾਬ ਦੇ ਕੋਨੇ-ਕੋਨੇ ਤੋਂ ਫੋਨ ਆਉਂਦੇ ਆ ਡੇਲੀ, ਸਾਨੂੰ ਘੱਟੋ ਘੱਟ 10-15 ਫੋਨ ਆ ਜਾਂਦੇ ਆ, ਵਿੱਚੋਂ ਕੋਈ ਅਸੀਂ ਵੀ ਰਿਸੀਵ ਵੀ ਕਰ ਲੈਂਦੇ ਆ, ਕਈ ਵਾਰੀ ਸਮਾਂ ਹੀ ਉਹੋ ਜਿਹਾ ਹੁੰਦਾ ਵੀ ਨਹੀਂ ਚੱਕੇ ਜਾਂਦੇ ਫੋਨ, ਪਰ ਦੁਬਾਰਾ ਫੇਰ ਉਹਨਾਂ ਨਾਲ ਗੱਲ ਕਰ ਲਈਦੀ ਆ ਫੋਨ ਲਾ ਕੇ। ਤੇ ਅੱਜ ਆਪਾਂ ਉਹਨਾਂ ਭਰਾਵਾਂ ਨੂੰ ਦੱਸਾਂਗੇ ਬਰਬਰੀ ਬੱਕਰੀ ਬਾਰੇ ਵੀ ਇਹਦੀ ਕੀ ਪਹਿਚਾਣ ਆ ਸਾਰੀ ਇਹਦੇ ਵਿੱਚ। ਤੇ ਗੱਲ ਕਰੂਗਾ ਆਪਣਾ ਸਿਮਰਨਦੀਪ ਸਿੰਘ ਖਾਲਸਾ। ਸਤਿ ਸ੍ਰੀ ਅਕਾਲ ਸਿਮਰਨ, ਕੀ ਹਾਲ ਆ?
ਠੀਕ ਹੈ, ਵਧੀਆ, ਤੁਸੀਂ ਦੱਸੋ? ਹੋਰ ਠੀਕ ਆ ਬਈ ਸਾਰੇ?
ਵਧੀਆ, ਹਾਂ ਠੀਕ ਆ ਜੀ। ਤੇ ਆਪਾਂ ਇਹਦੇ ਬਾਰੇ ਨਾ ਗੱਲ ਕਰਨੀ ਹੈ, ਦਰਸ਼ਕਾਂ ਨੂੰ ਆਪਾਂ ਸਾਰਾ ਸਮਝਾਉਣਾ ਇਹਦੇ ਬਾਰੇ, ਬੱਕਰੀ ਬਾਰੇ, ਵੀ ਇਹ ਘੋਨੀ ਸਿੰਗਾਂ ਵਾਲੀ, ਵੀ ਕਈ ਕਹਿ ਦਿੰਦੇ ਵੀ ਸਿੰਗਾਂ ਵਾਲੀ ਮਾੜੀ ਆ ਹਨਾ, ਵੀ ਉਹ ਬਰਬਰੀ ਨਹੀਂ ਗੀ, ਜਾਂ ਉਹ ਘਰੇ ਨਹੀਂ ਰੱਖਣੀ ਗੀ, ਜਾਂ ਘੋਨੀ ਰੱਖਣੀ ਆ, ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ।
ਹਾਂ,
ਤੇ ਆਪਾਂ ਸ਼ੁਰੂ ਕਰਾਂਗੇ ਘੋਨੀ ਤੋਂ, ਇਹਦੇ ਬਾਰੇ ਡਿਟੇਲ ਦੇ ਦੇ ਸਾਰੀ।
ਇਹਨਾਂ ਦਾ ਕੱਦ ਛੋਟਾ ਹੁੰਦਾ, ਕੰਨ ਖੜੇ ਹੁੰਦੇ ਆ।
ਹੂੰ।
ਜ਼ਰੂਰੀ ਨਹੀਂ ਕੰਨ ਜ਼ਿਆਦਾ ਸਾਰਿਆਂ ਦੇ ਖੜੇ ਹੋਣ, ਕਈ ਛੋਟੇ ਕੰਨਾਂ ਦੀਆਂ ਹੁੰਦੀਆਂ।
ਹਾਂ। ਹਾਂ,
ਆਪਾਂ ਕੀ ਵੇਖ ਕੇ ਲੈਣੀ ਹੈ ਬੱਕਰੀ? ਇਹਦਾ ਸਭ ਤੋਂ ਪਹਿਲਾਂ ਲੇਵਾ ਚੈੱਕ ਕਰਨਾ, ਕਿੰਨਾ ਦੁੱਧ ਆ। ਕੀ ਆਪਾਂ ਵੇਖ ਲਈਏ ਕੰਨ ਖੜੇ ਆ, ਕਈ ਵੀਰ ਧੋਖਾ ਖਾ ਜਾਂਦੇ ਜਿਹੜੇ ਨਵੇਂ ਸ਼ੁਰੂ ਕਰਦੇ ਆ ਕੰਮ, ਕਿ ਭਾਈ ਵਪਾਰੀ ਹੁੰਦੇ ਜਿਹੜੇ ਬਈ ਕੰਨ ਖੜੇ ਹੈਗੇ, ਬਹੁਤ ਵੀਡੀਓ 'ਚ ਵੇਖਦੇ ਜਿਹੜੇ, ਤੇ ਚਲੋ ਠੀਕ ਆ ਲੈ ਲੈਂਦੇ ਆ, ਪਰ ਉਹ ਲੇਵਾ ਨਹੀਂ ਚੈੱਕ ਕਰਦੇ, ਜਿਹੜਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ।
ਸਹੀ ਆ। ਹੂੰ। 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 ਹੂੰ।
ਕਿਉਂਕਿ ਅੱਗੇ ਜਾ ਕੇ ਜਦੋਂ ਬੱਕਰੀ ਸੂੰਦੀ ਆ, ਬੱਚੇ ਦਿੰਦੀ ਆ, ਜੇ ਉਹਦੇ ਥੱਲੇ ਦੁੱਧ ਨਹੀਂ ਹੋਊਗਾ ਤੇ ਉਹ ਬੱਚੇ ਕਿਵੇਂ ਸਾਂਭੂਗੀ? ਇਹਦਾ ਲੇਵਾ, ਆਹ ਬੱਕਰੀ ਹੈਗੀ ਸਾਡੀ, ਇਹਦੇ ਥੱਲੇ ਹੈਗਾ ਵਧੀਆ ਚੰਗਾ ਦੁੱਧ ਹੈਗਾ। ਸੋ ਇਹਨੇ ਬਹੁਤ ਵਧੀਆ ਬੱਚੇ ਪਾਲੇ ਹੈਗੇ।
ਹੂੰ।
ਇਹਦੇ ਕੰਨ ਵੀ ਖੜੇ ਆ, ਚਲੋ ਇਹ ਸੋਹਣੀ ਹੈਗੀ। ਹੁਣ ਇਸ ਟਾਈਮ ਤੇ ਚਲੋ ਆਪਣੇ ਕੋਲੇ ਛੋਟੇ ਕੰਨਾਂ ਵਾਲੀ ਹੈ ਨੀ ਗੀ, ਨਹੀਂ ਤਾਂ ਉਹ ਵੀ ਦਿਖਾ ਦਿੰਦੇ। ਕਿਉਂਕਿ ਕਿਹੜੀ?
ਛੋਟੇ ਕੰਨਾਂ ਵਾਲੀ ਹੈਗੀ ਆ ਉਹ, ਬੱਕਰਾ ਫਿਰਦਾ ਪਰੇ ਬਰਬਰੀ।
ਹਾਂ, ਉਹ ਬੱਕਰਾ, ਪਰ ਉਹ ਪੱਠ ਜਾਂ ਬੱਕਰੀ ਹੈ ਨਹੀਂ, ਨਹੀਂ ਤਾਂ
ਨਹੀਂ ਨਹੀਂ, ਕੰਨ ਤਾਂ ਆਪਾਂ ਉਹਦੇ ਦਿਖਾ ਸਕਦੇ ਹਾਂ।
ਕੰਨ ਉਹਦੇ ਦਿਖਾ ਸਕਦੇ, ਪਰ ਮੈਂ ਲੇਵੇ ਦੀ ਗੱਲ ਕਰਦਾ ਸੀਗੀ, ਉਹਦਾ ਲੇਵਾ ਦਿਖਾ ਦਿੰਦੇ।
ਅੱਛਾ ਅੱਛਾ, ਛੋਟੇ ਲੇਵੇ।
ਉਹਦਾ ਸੀਗੀ ਇੱਕ ਆਪਣੇ ਕੋਲ ਹੈ ਨਾ ਪਾਪਾ, ਪਰ ਉਹਦੇ ਥੱਲੇ ਦੁੱਧ ਚੰਗਾ ਸੀ, ਉਹਨੇ ਬੱਚੇ ਆਪਦੇ ਬਹੁਤ ਵਧੀਆ ਪਾਲੇ।
ਹੂੰ। ਹਾਂ।
ਸੋ ਆਪਾਂ ਮੈਂ ਇਹੀ ਗੱਲ ਕਹਿਣਾ, ਕੰਨ ਐਡੇ ਨਹੀਂ ਮੈਟਰ ਕਰਦੇਗੇ ਕਿ ਜਿੰਨਾ ਦੁੱਧ ਕਰਦਾ, ਕਿਉਂਕਿ ਉਹ ਜੇ ਉਹਨੇ ਬੱਚੇ ਵਧੀਆ ਦੇ ਤੇ ਦੁੱਧ ਚੰਗਾ ਹੋਇਆ ਬੱਕਰੀ ਥੱਲੇ, ਤੇ ਬੱਚੇ ਵਧੀਆ ਬਣ ਜਾਣਗੇ, ਉਦੋਂ ਅੱਗੇ ਬਰੀਡ ਤਿਆਰ ਹੋ ਜਾਊਗੀ।
ਹਾਂ,
ਸੋ ਮੈਂ ਇਹੀ ਗੱਲ ਕਹਿਣਾ, ਕੰਨਾਂ ਤੇ ਬਾਹਲਾ ਨਾ ਜਾਇਓ ਤੇ ਦੁੱਧ ਜ਼ਰੂਰ ਵੇਖਿਓ, ਪਰ ਕੰਨ ਵੀ ਵੇਖਿਓ, ਕਿਉਂਕਿ
ਠੀਕ ਆ। ਉਹ ਕੰਨ ਖੜੇ ਵੀ, ਖੜੇ ਕੰਨਾਂ ਵਾਲੀ ਘਰੇ ਸੋਹਣੀ ਲੱਗਦੀ ਆ ਹਨਾ, ਵੀ ਜੇ ਆਪਾਂ ਨਸਲ ਰੱਖਣੀ ਆ ਉਹਦੇ ਵਿੱਚ ਉਹਦਾ ਲੇਵਾ ਵੀ ਹੋਵੇ ਤੇ ਕੰਨ ਵੀ ਥੋੜ੍ਹੇ ਜਿਹੇ ਸੋਹਣੇ ਹੋਣ ਹਨਾ, ਤੇ ਘੋਨੀ ਹੋਵੇ ਜਾਂ ਸਿੰਗਾਂ ਵਾਲੀ, ਉਹਦਾ ਕੋਈ ਇਸ਼ੂ ਨਹੀਂ ਗਾ ਐਡਾ।
ਹਾਂ ਘਰੇ ਸੋਹਣੀ ਲੱਗਦੀ ਆ। ਹਾਂ, ਲੇਵਾ ਵੀ ਹੋਵੇ। ਘੋਨੀ ਹੋਵੇ ਸਿੰਗ ਵਾਲੀ, ਉਹਦਾ ਕੋਈ ਨਹੀਂ ਐਡਾ ਚੱਕਰ, ਹਾਂ, ਕੋਈ ਚੱਕਰ ਨਹੀਂ ਉਹਦਾ, ਕਿਉਂਕਿ
ਤੇ ਆਪਾਂ ਚੱਲ ਉਹ ਲੇਵੇ ਵਾਲੀ ਬੱਕਰੀ ਵੀ ਦਿਖਾਉਣੇ ਆ।
ਬਹੁਤ ਆ ਵੀ ਸਿੰਗਾਂ ਵਾਲੀਆਂ ਖੜੀਆਂ।
ਇਹ ਤਾਂ ਚੱਲ ਹੁਣ ਆਪਣੀ ਜਿਹੜੀ ਹੈਗੀ ਆ ਵੀ ਤੋਕੜ ਹੋਈ ਪਈ ਹੈ ਬੱਕਰੀ, ਇਹਦੇ ਤਾਂ ਬੱਚੇ ਹੀ ਬਰਾਬਰ ਹੋਏ ਖੜੇ ਆ, ਖੜਾ ਬੱਚਾ ਇਹਦਾ।
ਹਾਂ, ਕੋਈ ਐਡਾ ਜ਼ਰੂਰ।
ਤੇ ਬਾਕੀ ਦੂਰੀ ਯਾਰ ਕ੍ਰੋਸ ਵੀ ਹੋ ਗਈ ਹੈ ਇਹ, ਇਹਨੂੰ ਹੋ ਗਏ 20-25 ਦਿਨ, ਕਿ ਉਹ ਸਮੇਂ ਦੇ ਨਾਲ ਦੁੱਧ ਘਟ ਜਾਂਦੀਆਂ। ਹਜੇ ਵੀ ਹਵਾਨਾ ਇਹਦਾ ਪੂਰਾ, ਬਾਕੀ ਹੁਣ ਤਾਂ ਬੱਚਿਆਂ ਨੂੰ ਚੰਘਾਇਆ ਆਪਾਂ ਇਹਦਾ।
ਹਾਂ,
ਤੇ ਆ ਜਾ ਉਹ ਦਿਖਾ ਜਿਹੜੀ ਬਹਿੰਦੀ ਜਾਂਦੀ ਪਰੇ।
ਬਾਕੀ ਇੰਨਾ ਨਾ ਕਰਿਓ ਕਿ ਭੱਜੋ ਘੋਨੀ ਲੈਣੀ ਆ, ਕਈ ਵਾਰ ਸਿੰਗਾਂ ਵਾਲੀਆਂ ਬੱਕਰੀਆਂ ਵੀ ਘੋਨੇ ਬੱਚੇ ਦੇ ਦਿੰਦੀਆਂ।
ਉਹ ਵੀ ਆਪਾਂ ਦੱਸਾਂਗੇ ਵੀ ਸਿੰਗਾਂ ਵਾਲੀ ਬੱਕਰੀ ਨੇ ਕੀ ਕੁਛ ਰਿਜ਼ਲਟ ਕੱਢਿਆ।
ਉਹ ਆ
ਇਹ ਆਪਣੀ ਮੋਟੀ ਬੱਕਰੀ ਆ, ਘਰ ਦੀਆਂ ਹੀ ਸਾਰੀਆਂ ਵੈਸੇ ਤਾਂ ਜੀ, ਪਰ ਫੇਰ ਵੀ
ਘਰ ਦੀ ਬੱਠ ਆ ਇਹ, ਇਹ ਥੋੜੀ ਜਿਹੀ ਚਾਵਾਂ ਨਾਲ ਪਾਲੀ ਹੈਗੀ।
ਚਾਵਾਂ ਨਾਲ ਪਾਲੀ ਹੋਈ ਆ ਹਨਾ।
ਹਾਂ,
ਇਹਦਾ ਹਵਾਨਾ ਦਿਖਾ, ਲੱਤ ਤਾਂ ਚੱਕ ਇਹਦੀ। ਘੱਟੋ ਘੱਟ ਇਹ 6 ਮਹੀਨਿਆਂ ਦੀ ਸੂਈ ਹੋਈ ਆ ਤੇ ਸਵਾ ਮਹੀਨੇ ਦੀ, ਮਹੀਨੇ ਦੀ ਕ੍ਰੋਸ ਵੀ ਆ ਦੂਰੀ ਯਾਰ।
ਤੇ ਆ ਇਹਦੇ ਜਿੱਡੀ ਇਹਦੀ ਪੱਠ ਹੋਈ ਫਿਰਦੀ ਆ।
ਇਹਦੀ ਪੱਠ ਜਿਹੜੀ ਘੋਨੀ ਆ, ਇਹ ਸਿੰਘ,
ਆਹੀ ਆ। ਹਾਂ, ਇਹਦੀ ਆ ਵੇ, ਇਹਦੇ ਸਿੰਗ ਹੈਗੇ ਪਰ ਇਹਦੀ ਪੱਠ ਘੋਨੀ ਆ।
ਇਹਦੀ ਪੱਠ ਗਾਂ ਅਗਲੀ ਘੋਨੀ ਆ।
ਹਾਂ,
ਪਹਿਲੇ ਸੂਏ ਸੂਈ ਆ ਇਹ। ਤੇ ਦੰਦ ਪੱਟ ਕੇ ਦਿਖਾਈ ਕਿੰਨੇ ਆ ਇਹਦੇ। ਦੋ ਦੰਦ ਹੋ ਗਈ ਕਿ ਖੀਰੀ ਖੜੀ ਆ ਜੀ? ਦੋ ਦੰਦ, ਚਾਰ ਦੰਦ ਚੱਕਦੀ ਆ, ਦੋ ਹੋਈ ਆ, ਚੌਕ ਦੇ ਚੱਕ ਰਹੀ ਆ ਹੁਣ ਆਹ। ਤੇ ਪਹਿਲੇ ਸੂਏ ਸੂਈ ਆ ਜੀ। ਆਹ ਪੱਠ ਆ ਇਹਦੀ, ਪੱਠ ਦਿਖਾਈ ਫੜ ਕੇ ਮਾੜੀ ਜਿਹੀ ਉਰੇ।
ਇਹ ਪੱਠ ਇਹਦੀ ਜਮਾਂ ਘੋਨੀ ਆ।
ਪਿਓਰ ਕੁਆਲਿਟੀ ਦੇ ਵਿੱਚ ਆ, ਖੜੇ ਕੰਨਾਂ ਦੇ ਵਿੱਚ ਆ।
ਹਾਂ,
ਇਹ ਹਜੇ ਤੱਕ ਆਪਾਂ ਕ੍ਰੋਸ ਨਹੀਂ ਕਰਾਈ। ਘੱਟੋ ਘੱਟ 6 ਮਹੀਨਿਆਂ ਦੀ, ਸੱਤਾਂ ਦੀ ਹੋਣ ਵਾਲੀ ਆ ਇਹ। 6 ਮਹੀਨਿਆਂ ਦੀ ਹੋਈ ਆ, ਹਾਂ।
ਸੋ ਮੈਂ ਉਹੀ ਗੱਲ ਕਰਦਾ ਸੀ ਕਿ ਇਹਦੇ ਥੱਲੇ ਦੁੱਧ ਚੰਗਾ ਸੀਗਾ ਤੇ ਇਹਦੀ ਪੱਠ ਕਿੱਡੀ ਸੋਹਣੀ ਬਣੀ ਆ।
ਹਾਂ, 6 ਮਹੀਨਿਆਂ ਦੇ ਵਿੱਚ ਉਹ ਬੱਕਰੀ ਬਣ ਗਈ।
ਹਾਂ, ਉਹ ਬੱਕਰੀ ਬਣ ਗਈ। ਤੇ ਜੋ ਹੀ ਆਪਾਂ ਦੁੱਧ ਨਹੀਂ ਖਿਆਲ ਕਰਦੇਗੇ, ਹਾਂ, ਕੰਨ ਹੀ ਵੇਖੀਏ, ਤੇ ਉਦੋਂ ਬਾਅਦ ਚ ਇੰਨਾ ਵਾਲਾ ਹਾਲ ਹੋਊਗਾ ਮੈਨੂੰ ਤਾਂ ਲੱਗਦਾ।
ਇਕੱਲੇ ਕੰਨ ਹੀ ਵੇਖੀ ਜਾਂਦੇ। ਨਹੀਂ, ਇਹ ਤਾਂ ਫਿਰ ਉਮਰ ਹੀ ਛੋਟੀ, ਮਹੀਨੇ ਮਹੀਨੇ ਦੇ ਹੋਏ ਆ ਹਜੇ ਕਈ।
ਨਹੀਂ, ਕਈ ਹੁੰਦੇ ਹੈਗੇ, ਊਂ ਮੈਂ ਕਹਿਣਾ ਗਾ ਏਡੇ ਏਡੀ ਰਹਿ ਜਾਂਦੇ ਆ।
ਹਾਂ, ਐਡੇ ਐਡੇ ਰਹਿ ਜਾਂਦੇ ਨਿੱਕੇ ਨਿੱਕੇ।
ਹਾਂ, ਤੇ ਦੁੱਧ ਨਹੀਂ ਹੁੰਦਾ।
ਹਾਂ, ਤੇ ਆਹ ਦੇਖੋ ਵੀ ਜਿਹੜੇ ਖੜੇ ਕੰਨਾਂ ਵਾਲੀਆਂ ਕਈ ਵਾਰੀ ਉਹ ਵੀ ਐਂ ਟੁੱਟੇ ਕੰਨਾਂ ਦੇ ਵਿੱਚ ਬੱਚੇ ਕੱਢ ਜਾਂਦੀਆਂ। ਇਹਨਾਂ ਦੇ ਰਿਜ਼ਲਟ ਦਾ ਨਹੀਂ ਭੇਤ ਆਉਂਦਾ ਹੈਗਾ ਹਜੇ ਤੱਕ ਵੀ ਕਹਿ ਦਈਏ ਆਪਾਂ ਚੰਗੇ ਬਰੀਡਰ ਤੋਂ ਕ੍ਰੋਸ ਕਰਾਈ ਆ। ਬੱਕਰੀ ਵੀ ਆਪਣੀ ਬਹੁਤ ਚੰਗੀ ਆ। ਆਹ ਬੱਕਰੀ ਆ ਪੂਰੀ ਕੁਆਲਿਟੀ ਦੇ ਵਿੱਚ, ਆਹ ਵੀ ਦਿਖਾ ਦੇ ਲਾਲ ਗੁਲਦਾਰ ਦੇ ਵਿੱਚ।
ਹਾਂ, ਇਹ ਬੱਕਰੀ, ਆਹ ਬੱਕਰੀ ਥੱਲੇ ਦੁੱਧ ਵੀ ਹੈਗਾ ਗਾ।
ਇਸ ਕਲਰ ਦੀ ਮਾਰਕੀਟ ਬਹੁਤ ਜ਼ਿਆਦੇ ਆ। ਇਸ ਕਲਰ ਦੀ ਮਾਰਕੀਟ ਬਾਹਰਲੀਆਂ ਅਦਰ ਸਟੇਟ ਦੇ ਵਿੱਚ ਬਹੁਤ ਜ਼ਿਆਦੇ ਆ ਲਾਲ ਗੁਲਦਾਰ ਦੀ। ਆਪਣੇ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਚਿੱਟੇ ਰੰਗ ਨੂੰ ਜ਼ਿਆਦਾ ਪਸੰਦ ਕਰਦੇ ਆ, ਤੇ ਅਦਰ ਸਟੇਟ ਜਿਵੇਂ ਮਹਾਰਾਸ਼ਟਰ ਹੋ ਗਿਆ, ਯੂਪੀ ਦੇ ਵਿੱਚ ਇਸ ਨੂੰ ਲਾਲ ਗੁਲਦਾਰ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ, ਤੇ ਉਹ ਵੀ ਸਿੰਗਾਂ ਵਾਲੀ ਨੂੰ। ਉਹ ਜਿਹੜੀ ਘੋਨੀ ਆ ਉਹਨੂੰ ਮੁੰਡੀ ਕਹਿੰਦੇ ਆ, ਮੁੰਡੀ ਨੂੰ ਘੱਟ ਪਸੰਦ ਕਰਦੇ ਆ ਤੇ ਆਹ ਸਿੰਗਾਂ ਵਾਲੀ ਨੂੰ ਜ਼ਿਆਦਾ ਤਰਜੀਹ ਦਿੰਦੇ ਆ ਉਹ ਵੱਡੇ ਸਿੰਗਾਂ ਵਾਲੀ ਨੂੰ। ਇਹਨਾਂ ਦੇ ਤਾਂ ਹਜੇ ਤੱਕ ਸਿੰਗ ਆਪਾਂ ਥੋੜ੍ਹੇ ਜਿਹੇ ਰੇਗ ਮਾਰ ਲਾਇਆ ਸੀਗਾ, ਤਿੱਖੇ ਸੀਗੇ ਸਿੰਗ, ਘਸਾਏ ਆ ਇਹਨਾਂ ਦੇ ਦੋਵਾਂ ਦੇ, ਇਹ ਮਾਵਾਂ ਧੀਆਂ। ਜਿਹੜੀ ਆਹ ਆਪਣੀ ਬੱਕਰੀ ਆ ਪਹਿਲੇ ਸੂਏ ਦੀ, ਇਹਦੀ ਆਹ ਪੱਠ ਆ, ਬੱਕਰਾ ਆਪਾਂ ਸੇਲ ਕਰਤਾ ਸੀਗਾ। ਤੇ ਦੂਜੇ ਸੂਏ ਇਹਨੇ ਦਿੱਤਾ ਆਪਾਂ ਨੂੰ ਹਾਂ, ਆਹ ਖੜੀਆਂ ਦੋ ਪੱਠਾਂ ਬੱਕਰੀਆਂ ਬਣੀਆਂ ਹੋਈਆਂ, ਦੋਵੇਂ ਕ੍ਰਾਸ ਆ ਇਹ।
ਆਹ ਦੋ ਪੱਠਾਂ।
ਇਹ ਹੋ ਗਈਆਂ ਘੱਟੋ ਘੱਟ ਮੈਨੂੰ ਲੱਗਦਾ ਜੀ 8-9 ਮਹੀਨਿਆਂ ਦੀਆਂ ਹੋ ਗਈਆਂ ਇਹ।
ਇਹ ਦੇਖੋ,
ਉਹ ਤੀਜੇ ਸੂਏ ਸੂਈ ਆ। ਇਹਦੇ ਦੋ ਬੱਕਰੇ ਆ, ਇੱਕ ਆਹ ਖੜਾ ਤੇ ਇੱਕ ਆਹ ਖੜਾ। ਇਹ ਆਹ ਜਿਹੜਾ ਬੱਕਰਾ ਖੜਾ ਦਿਸੀ ਜਾਂਦਾ ਆਪਾਂ ਨੂੰ, ਇਹਦੀ ਕੁਆਲਿਟੀ ਡਾਊਨ ਆਈ ਆ ਤੇ ਸਿੰਗਾਂ ਦੇ ਵਿੱਚ ਆਇਆ ਇਹ। ਜਿਹੜਾ ਬੱਕਰਾ ਆਹ ਹੈਗਾ ਨਿੱਕਾ ਫਿਰਦਾ, ਆਹ ਚੱਕ ਕੇ ਦਿਖਾਈ। ਆਹ ਬੱਚਾ ਖੜੇ ਕੰਨਾਂ ਦੇ ਵਿੱਚ ਆਇਆ ਤੇ ਘੋਨਾ ਆਇਆ। ਇਹ ਕੋਈ ਭੇਤ ਨਹੀਂ ਗਾ, ਸਿੰਗਾਂ ਵਾਲੀਆਂ ਬੱਕਰੀਆਂ ਵੀ ਘੋਨੇ ਤੇ ਸਿੰਗਾਂ ਵਾਲੇ ਬੱਚੇ ਦੇ ਜਾਂਦੀਆਂ।
ਇਹਦੇ ਬੱਕਰੀ ਦੇ ਦੋ ਸੂਏ ਤੁਸੀਂ ਦੇਖੀ ਜਾਂਦੇ ਆ। ਆਹ ਦੋ ਬੱਕਰੇ ਹੈਗੇ ਤੇ ਆਹ ਦੋ ਪੱਠਾਂ, ਇੱਕ ਸਿੰਗਾਂ ਵਾਲੀ, ਇੱਕ ਘੋਨੀ ਆ।
ਇਹਦੇ ਵਿੱਚ ਜਿਹੜੀ ਜਮਾਂ ਪੂਰੀ ਟੌਪ ਦੇ ਵਿੱਚ ਆ, ਚਿੱਟੇ 'ਚ ਤੇ ਥੋੜ੍ਹੇ ਜਿਹੇ ਵਿੱਚ ਇਹਦੇ ਲਾਲ ਹੈਗੇ ਆ ਛਿੰਭ, ਇਹ ਘੋਨੀ ਆ। ਇਹ ਕੰਨ ਪੂਰੇ ਟੌਪ ਦੇ ਵਿੱਚ ਖੜੇ ਆ ਇਹਦੇ। ਤੇ ਜਿਹੜੀ ਹੈਗੀ ਆ ਲਾਲ ਗੁਲਦਾਰ ਦੇ ਵਿੱਚ ਆ ਗਈ, ਥੋੜ੍ਹੀ ਲਾਲ ਵੱਧ ਆ, ਚਿੱਟੇ ਡੱਬ ਘੱਟ ਆ। ਤੇ ਇਹ ਸਿੰਗਾਂ ਵਾਲੀ, ਫੜ ਕੇ ਦਿਖਾਈ ਇਹਨੂੰ ਵੀ। ਇਹਦੇ ਸਿੰਗ ਦੇਖੋ ਪੂਰੇ ਤਿੱਖੇ ਆ, ਕਿਉਂਕਿ ਸਿੰਗ ਬਣਾਉਣੇ ਆਪਣੇ ਹੱਥ ਵੱਸ ਆ। ਇਹ ਰੇਗ ਮਾਰਨ ਨਾਲ ਆਹ ਚੀਜ਼ਾਂ ਜਿਹੜੀਆਂ ਸਿੰਗ ਪੂਰੇ ਐਨ ਨਿੱਕੇ ਕਰ ਸਕਦੇ ਆ ਆਪਾਂ ਘਸਾ ਕੇ, ਇਹ ਆਪਾਂ ਸ਼ਾਨਦਾਰ ਕਰ ਸਕਦੇ। ਜਿਹੜੇ ਕੰਨ ਆ ਇਹਦੇ ਕੰਨ ਥੋੜ੍ਹੇ ਜਿਹੇ ਟੁੱਟਦੇ ਆ, ਪਰ ਜੇ ਇਹਦੀ ਆਪਾਂ ਸ਼ਾਈਨਿੰਗ ਦੇਖੀਏ ਤਾਂ ਬਾਡੀ ਦਾ ਢਾਂਚਾ ਦੇਖੀਏ ਤਾਂ ਕੰਨ ਇਹਦੇ ਪਿੱਛੇ ਫਿੱਕੇ ਹੁੰਦੇ ਆ। ਐਡੀ ਘੈਂਟ ਬੱਕਰੀ ਆ, ਬਹੁਤ ਸੋਹਣੀ ਸੁਨੱਖੀ ਬੱਕਰੀ ਆ ਇਹ। ਤੇ ਇਹ ਮੰਨ ਲਓ ਵੀ ਇਹ ਵੀ ਮਹੀਨੇ ਤੋਂ ਪਲੱਸ ਕ੍ਰੋਸ ਆ। ਆਹ 15 ਦਿਨਾਂ ਦੀ ਕ੍ਰੋਸ ਹੋਈ ਵੀ ਆ। ਆਪਾਂ ਇਹ 6 ਮਹੀਨਿਆਂ ਤੋਂ ਪਲੱਸ ਪਲੱਸ ਕ੍ਰੋਸ ਕਰਾਉਣੇ ਹੁੰਦੇ ਆ, ਛੋਟੀਆਂ ਪੱਠਾਂ ਨਹੀਂ ਕਰਾਉਂਦੇ ਗੇ, ਕਿਉਂਕਿ ਜਦੋਂ ਆਪਾਂ ਨੂੰ ਮੰਨ ਲਓ ਆਹ ਜਿਹੜੀ ਬੱਕਰੀ ਖੜੀ ਆ ਆਪਣੀ, ਸਾਰੀਆਂ ਦਾ ਇਹ ਮੁੱਢ ਆ, ਤੇ ਜਦੋਂ ਇਹ ਤੋਂ ਹੁਣ ਕੱਦ ਪਲੱਸ ਕਰੀ ਖੜੀਆਂ ਉੱਚੀਆਂ ਇਹ ਕੱਦ ਦੇ ਵਿੱਚ, ਤੇ ਉਦੋਂ ਬਾਅਦ 'ਚ ਆਪਾਂ ਕ੍ਰੋਸ ਕਰਵਾਈ ਆ। ਇੱਕ ਆਪਣੀ ਰੂਬੀ ਵੀ ਲਿਆ ਕੇ ਦਿਖਾ ਦੇ ਸਿਮਰਨ, ਫੜ ਕੇ ਦਿਖਾ ਦੇ ਇਹਨਾਂ ਨੂੰ।
ਆਹ ਖੜੀ ਰੂਬੀ, ਆ ਰੂਬੀ ਚੱਕ ਤੇ।
ਦੋਸਤੋ, ਇਹ ਹੈਗੀ ਆ ਜੀ ਸਾਡੀ ਰੂਬੀ, ਇਸ ਲਾਲ ਬੱਕਰੀ ਦੀ ਆ ਇਹ।
ਰੂਬੀ ਆ ਜਾ ਇੱਧਰ,
ਇਹ ਹੁਣ ਦੁਬਾਰਾ ਸੂਣ ਵਾਲੀ ਆ, ਇਹਦਾ ਰਹਿ ਗਿਆ 1 ਮਹੀਨਾ ਇਸ ਦਾ।
ਰੂਬੀ
8 ਦੰਦ ਫਰੈਸ਼ ਪੂਰੇ ਆ ਇਹ। ਇਹਨੇ ਜਿਹੜੇ ਵੀ ਮੰਨ ਕੇ ਚੱਲੋ ਪਹਿਲੇ ਸੂਏ ਦੀ ਉਹ ਚਿੱਟੀ ਪੱਠ ਦਿੱਤੀ ਸੀ ਘੋਨੀ, ਉਦੋਂ ਬਾਅਦ ਦੇ ਵਿੱਚ ਘੋਨੀਆਂ ਵੀ ਦਿੱਤੀਆਂ ਤੇ ਸਿੰਗਾਂ ਵਾਲੀਆਂ ਵੀ ਦਿੱਤੀਆਂ। ਜਿਹੜੀ ਉਹ ਲਾਲ ਗੁਲਦਾਰ ਦਿਖਾਈ ਆ ਤੁਹਾਨੂੰ ਆਪਾਂ, ਇਹ ਸਿੰਗਾਂ ਦੇ ਵਿੱਚ ਆਈ ਆ। ਇਹਦੇ ਰਿਜ਼ਲਟ ਗਾਂ ਘੋਨੇ ਵੀ ਸਿੰਗਾਂ ਵਾਲੇ ਵੀ ਆਈ ਜਾਂਦੇ ਆ। ਇਹ ਰੂਬੀ ਆਈ ਆ ਸਿੰਗਾਂ ਦੇ ਵਿੱਚ, ਫੜੀ ਇਹਨੂੰ। ਰੂਬੀ ਵੀ ਸਾਡੀ ਹਫ਼ਤੇ 10 ਦਿਨ ਦੀ ਕ੍ਰੋਸ ਹੋ ਗਈ ਆ।
ਆ ਰੂਬੀ।
1 ਅਪ੍ਰੈਲ ਦਾ ਇਹਦਾ ਜਨਮ ਆ ਤੇ ਅੱਜ ਹੋ ਗਈ ਹੈਗੀ ਆ ਜੀ 6-7 ਤਰੀਕ ਅਕਤੂਬਰ ਦੀ। ਤੇ ਪੂਰੇ ਬੈਸਟ ਢਾਂਚੇ ਦੇ ਵਿੱਚ ਆ ਇਹ, ਬੈਸਟ ਕੁਆਲਿਟੀ ਆ ਇਹਦੀ। ਕੰਨਾਂ ਦੀ ਬਹੁਤ ਚੰਗੀ ਆ, ਸਿੰਗ ਪੂਰੇ ਬਹੁਤ ਸੋਹਣੇ ਆ ਇਹਦੇ। ਸਿੰਗ ਜਿੰਨੇ ਵੀ ਕਹਿ ਦਈਏ ਉਨੇ ਸੋਹਣੇ ਆ ਇਹਦੇ। ਤੇ ਉਹ ਆਪਣੇ ਹੱਥ ਵੱਸ ਆ ਘਸਾ ਕੇ ਛੋਟੇ ਕਰਨੇ, ਵੱਡੇ ਕਰਨੇ।
ਬਹੁਤ ਵਧੀਆ ਢਾਂਚੇ ਦੀ ਪੱਠ ਆ। ਇੱਕ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੀ ਆਪਾਂ ਆਮ ਹੀ ਵੀਡੀਓ ਦੇ ਵਿੱਚ ਦੇਖਦੇ ਹੁੰਦੇ ਹਾਂ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਖੜ੍ਹੇ ਕੰਨਾਂ ਵਾਲੀਆਂ, ਚਿੱਟੀ ਅੱਖ ਦੇ ਵਿੱਚ ਤੇ ਮੋਟੀਆਂ ਡਾਢੀਆਂ ਪੱਠਾਂ ਹੁੰਦੀਆਂ, ਬੱਕਰੇ ਹੁੰਦੇ ਆ, ਬਹੁਤ ਵੀਡੀਓ ਆਉਂਦੀਆਂ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਉਹਦਾ ਨਾਂ ਆਪਾਂ ਰੱਖਿਆ ਜੂਲੀ। ਸਿਮਰਨ ਉਹ ਵੀ ਦਿਖਾ ਜੂਲੀ।
ਜੁਲੀ ਓਏ
ਆਹ ਦੇਖੋ ਜੀ, ਜੂਲੀ ਆ ਜਾ ਉਰੇ, ਆ ਜਾ। ਇਹ ਆ ਗਈ ਸਾਡੀ ਜੂਲੀ। ਸਿਮਰਨ ਫੜ ਕੇ ਦਿਖਾਈ ਇਹਨੂੰ, ਚਿੱਟੀ ਅੱਖ ਆ ਇਹਦੀ, ਇਹ ਦਿਖਾ।
ਆਈ ਜੁਲੀ।
ਆਹ ਦੇਖੋ ਜੀ, ਪੂਰੀ ਟੌਪ ਦੇ ਵਿੱਚ ਆ ਕੁਆਲਿਟੀ ਇਹਦੀ, ਖੜ੍ਹੇ ਕੰਨ ਆ ਇਹਦੇ, ਜਿਵੇਂ ਆਪਾਂ ਅਰਬ ਕੰਟਰੀ ਚੋਂ ਵੀ ਇੰਪੋਰਟ ਕਰਵਾਈ ਹੋਵੇ ਇਹ।
ਇਹ ਚਿੱਟੀ ਅੱਖ ਦੀ ਆ
ਆਹ ਦੇਖ ਸਕਦੇ ਆ ਤੁਸੀਂ,
ਜੁਲੀ।
ਬਹੁਤ ਹੀ ਜ਼ਿਆਦਾ ਜਿਹਨੂੰ ਕਹਿੰਦੇ ਹੁੰਦੇ ਨਾਇਬ ਕਿਸਮ, ਬਹੁਤ ਘੈਂਟ।
ਇਹਦੀ ਉਮਰ ਕਿੰਨੀ ਹੋਊਗੀ?
ਇਹ ਹੈਗੀ ਆ ਜੀ 4 ਮਹੀਨਿਆਂ ਦੀ ਤੇ 2 ਵਾਰੀ ਹੀਟ ਦੇ ਵਿੱਚ ਆ ਚੁੱਕੀ ਆ, ਪਰ ਇਹਨੂੰ ਆਪਾਂ 6-7 ਮਹੀਨਿਆਂ ਦੀ ਕ੍ਰੋਸ ਕਰਾਵਾਂਗੇ ਜਦੋਂ ਵਧੀਆ ਹਾਈਟ ਕਰ ਗਈ ਇਹ।
ਠੀਕ ਆ।
ਇਹਨੂੰ ਹਜੇ ਤੱਕ ਅਸੀਂ ਬੀਟਲ ਬੱਕਰੀਆਂ ਦਾ ਦੁੱਧ ਪਿਆ ਰਹੇ ਹਾਂ।
ਜੁਲੀ
ਬਾਕੀ ਸਿਮਰਨ ਅੱਗੇ ਜਾਣਕਾਰੀ ਹੋਰ ਦੇਊਗਾ। ਇਹਦੇ ਥਣ ਲੇਵਾ ਵਿਖਾਈ, ਇਹਦਾ ਥਣ ਵਿਖਾਈ ਪੱਠ ਦੇ ਇਸ ਦੇ। ਆਹ ਦੇਖੋ, ਕੱਲਾ ਕੱਲਾ ਥਣ ਲੱਗਿਆ ਇਹਦੇ। ਜਦੋਂ ਤਿਆਰ ਹੋਣਾ ਪੱਠ ਨੇ ਤੇ ਬਹੁਤ ਸੋਹਣਾ ਹਵਾਨਾ ਕੱਢਣਾ ਇਹਨੇ। ਛੱਡ ਦੇ ਮਾੜਾ ਇੱਕ ਪਾਸਿਓਂ, ਚੱਕ ਕੇ ਦਿਖਾਈ ਇਹਨੂੰ। ਪੂਰੀ ਵਜਨ ਦੇ ਵਿੱਚ ਆ। ਜੇ ਆਪਾਂ ਅੱਜ ਵੀ ਕ੍ਰੋਸ ਕਰਾਉਣੇ ਆ ਤਾਂ ਇਹਦੇ 'ਚ ਕੋਈ ਨੁਕਸਾਨ ਨਹੀਂ ਗਾ, ਵਧੀਆ ਬੱਚੇ ਦੇਊਗੀ ਇਹ। ਜੁੱਲੀ ਇੱਧਰ ਝਾਕ, ਜੁੱਲੀ ਇੱਧਰ ਆ।
ਜੁਲੀ ਤਾਂ ਜਾ।
ਆਹ ਦੇਖ ਸਕਦੇ ਆ ਤੁਸੀਂ, ਪੂਰੀ ਟੌਪ ਦੇ ਵਿੱਚ, ਚਿੱਟੀ ਅੱਖ ਦੇ ਵਿੱਚ, ਜਿਹੜੀ ਬਹੁਤ ਘੱਟ ਮਿਲਦੀ ਆ ਅੱਜ ਕੱਲ੍ਹ ਤੇ ਬਹੁਤ ਟਰੈਂਡ ਚੱਲਿਆ ਚਿੱਟੀ ਅੱਖ ਦਾ, ਘੋਨੇ ਬੱਚੇ ਦਾ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਜਿਹੜੇ ਗਰਮੀ ਦੇ ਵਿੱਚ ਆਏ ਵੇ ਆ ਕਮਜ਼ੋਰ, ਥੋੜ੍ਹੇ ਜਿਹੇ ਕਮਜ਼ੋਰ ਬੱਚੇ ਵੀ ਰਹਿ ਜਾਂਦੇ ਆ। ਕੋਈ ਜ਼ਰੂਰੀ ਨਹੀਂ ਹੁੰਦਾ ਗਾ ਆਪਣੇ ਕੋਲੇ ਜੇ ਨਸਲ ਸਾਂਭੀ ਆ ਤਾਂ ਸਾਰੇ ਨਸਲ ਵਾਲੇ ਹੀ ਬੱਚੇ ਆਉਣਗੇ। ਉਹਦੇ ਵਿੱਚੋਂ ਕਈ ਵਾਰੀ ਮਾੜੇ ਬੱਚੇ ਵੀ ਆ ਜਾਂਦੇ ਆ, ਆਪਾਂ ਤੁਹਾਨੂੰ ਮਾੜੇ ਵੀ ਦਰਸ਼ਨ ਕਰਾਵਾਂਗੇ। ਆਹ ਬੱਚਾ ਚੱਕ ਕੇ ਦਿਖਾ ਦੇ। ਦੋਸਤੋ, ਆਹ ਦੇਖੋ ਬੱਕਰਾ, ਇਹ ਸਿੰਗਾਂ ਦੇ ਵਿੱਚ ਇਹ ਐਸ ਲਾਲ ਗੁਲਦਾਰ ਦਾ ਜਿਹੜੀ ਉਹ ਝਾਕੀ ਜਾਂਦੀ ਆ। ਇਹਦੀ ਡਾਊਨ ਕੁਆਲਿਟੀ ਆਈ ਆ। ਇਹ ਮੀਟ ਦੇ ਮੁੱਲ ਹੀ ਜਾਣਾ, ਇਹਨੂੰ ਆਪਾਂ ਬਰੀਡਰ ਦੇ ਤੌਰ 'ਤੇ ਨਹੀਂ ਰੱਖ ਸਕਦੇ ਹੈਗੇ, ਕਿਉਂਕਿ ਇਹਦੇ ਕੰਨਾਂ ਦੀ ਜਿਹੜੀ ਕੁਆਲਿਟੀ ਆ ਬਿਲਕੁਲ ਡਾਊਨ ਆ। ਪਰ ਇਹ ਵਜ਼ਨ ਪੂਰਾ ਕਰੂਗਾ, ਜਿਵੇਂ ਜਿਵੇਂ ਉਮਰ ਵਧੂਗੀ ਇਹਦੀ, ਇਹ ਵਜ਼ਨ ਦੇ ਵਿੱਚ ਪੂਰਾ ਜਾਣਾ ਇਹਨੇ। ਹੋਰ ਸਿਮਰਨ, ਜਿਹੜੀ ਆਪਣੀ ਵੱਡੀ ਬੱਕਰੀ ਆ ਉਹ ਦਿਖਾ ਦੇ।
ਕਿਹੜੀ ਵੱਡੀ? ਆਹ
ਲਾਲ, 8 ਦੰਦ ਫਰੈਸ਼।
ਇਹ ਬੱਕਰੀ ਹੁਣ ਥੋੜੀ ਜਿਹੀ ਬੁੱਢੀ ਹੋ ਗਈ ਆ।
ਹਾਂ, ਇੱਧਰ ਝਾਕ ਕੇ ਗੱਲ,
ਇਹ ਉਮਰ ਦੀ ਵੱਡੀ ਕਰਕੇ ਤੇ ਥੋੜੇ ਜਿਹੇ ਨਹੁੰ ਵੀ ਉਹ ਖਰਾਬ ਹੁੰਦੇ ਜਾਂਦੇ ਆ।
ਉਹ ਦਿਖਾ ਦਿਆਂਗੇ ਬਾਅਦ ਦੇ ਵਿੱਚ।
ਹਾਂ, ਓਕੇ।
ਇਹਦੇ ਨਹੁੰ ਵੀ ਥੱਲੇ ਨੂੰ ਢਲ ਚੁੱਕੇ ਆ ਕਿ ਜਿੰਨੀ ਵੀ ਆਪਾਂ ਕੋਸ਼ਿਸ਼ ਕਰਾਂਗੇ ਕੱਟਣ ਦੀ, ਉਹ ਕੱਚੇ ਨਿਕਲਣਗੇ। ਇਹ ਹੁਣ ਇੱਥੇ ਹੀ ਰਹਿ ਗਏ, ਸਾਈਜ਼ ਇਹਨਾਂ ਦਾ ਜਿੱਥੇ ਆ ਗਿਆ ਨਾ, ਸ਼ੇਪ ਬਣ ਗਈ, ਇੱਥੇ ਹੀ ਬਣ ਗਈ ਬਸ ਇਹਨਾਂ ਦੀ। ਹੁਣ ਜਿਹੜੇ ਮੂਹਰਲੇ ਨਹੁੰ ਆ ਦੁਬਾਰਾ ਲੈ ਕੇ ਆਏ ਆ ਇਹਦੇ, ਆ ਨਵੇਂ ਸਿਰੇ ਤੋਂ ਨਹੁੰ ਆਏ ਆ, ਜਿਹੜੇ ਪਹਿਲਾਂ ਵਾਲੇ ਪੋਪਲੇ ਜਿਹੇ ਲਹਿ ਗਏ ਸੀਗੇ। ਤੇ ਇਹਦੇ ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ, ਬੀਟਲ ਦੇ ਸਿੰਗਾਂ ਵਰਗੇ ਸਿੰਗ ਆ ਇਹਦੇ, ਪਛਾਣ ਮੁੜਦੇ।
ਬਾਕੀ ਇਹ ਬੱਕਰੀ ਹੈ ਬਹੁਤ ਵਧੀਆ, ਕਿਉਂਕਿ ਇਹ ਜਿੰਨਾ ਮਾਲ ਆਪਾਂ ਦੇਖ ਰਹੇ ਹਾਂ ਸਾਰਾ ਇਸ ਤੋਂ ਵਧਿਆ ਵਾ। ਇੱਕ ਇਹ ਬੱਕਰੀ ਸੀ ਤੇ ਇੱਕ ਇਹਦੀ ਮਾਂ ਸੀਗੀ ਉਹ ਜਿਹੜੀ ਮੋਟੇ ਥਣਾਂ ਵਾਲੀ ਸੀਗੀ।
ਨਹੀਂ, ਇਹਦੀ ਮਾਂ ਤਾਂ ਦੋਦੇ ਆ,
ਅੱਛਾ, ਉਹ ਫਿਰ ਇਹਦੀ ਭੈਣ ਹੋਊਗੀ।
ਉਹ ਭੈਣ ਸੀਗੀ ਇਹਦੀ ਵੱਡੀ ਮੋਟੇ ਥਣਾਂ ਵਾਲੀ,
ਹਾਂ, ਮੈਂ ਦੋ ਬੱਕਰੀਆਂ ਲਿਆਂਦੀਆਂ ਸੀਗੀਆਂ ਤੇ ਇਹ ਉਹ ਵੇਚਤੀ ਉਹਦੇ ਥੱਲੇ।
ਉਹਦਾ ਤਾਂ ਇੱਕ ਵੀ ਨਹੀਂ ਬੱਚਾ ਰਿਹਾ ਆਪਣੇ ਕੋਲੇ।
ਹਾਂ, ਜਿੰਨਾ ਮਾਲ ਹੈਗਾ ਇਸ ਤੋਂ ਬਣਿਆ ਗਾ ਸਾਰਾ।
ਦੋਸਤੋ, ਜਿੰਨਾ ਵੀ ਮਾਲ ਆ, ਆਹ ਕੱਲੀ ਜੂਲੀ ਨੂੰ ਛੱਡ ਕੇ, ਇਹ ਜੂਲੀ ਅਸੀਂ ਪਾਸਿਓਂ ਲੈ ਕੇ ਆਂਦੀ ਆ, ਇਹਦਾ ਆਪਾਂ ਕੋਈ ਤੁਹਾਡੇ ਕੋਲੇ ਲਕੋ ਨਹੀਂ ਰੱਖਣਾਗਾ। ਤੇ ਜਿੰਨਾ ਵੀ ਸਾਡਾ ਆਹ ਤੁਰਿਆ ਫਿਰਦਾ ਢਾਂਚਾ, ਇਹ ਸਾਰਾ ਇਸ ਬੱਕਰੀ ਦਾ, ਲਾਲ ਦਾ। ਲਾਲ ਦੇ ਦੰਦ ਦਿਖਾਈ।
ਇਹ ਨਾਨੀ ਪੜਨਾਨੀ ਹੈ ਸਾਰਿਆਂ ਦੀ।
ਹਾਂ, ਨਾਨੀ ਪੜਨਾਨੀ। ਆਹ ਦੇਖੋ, ਦੰਦ ਹਜੇ ਤੱਕ ਪੂਰੇ ਫਰੈਸ਼ ਖੜੇ ਆ, ਨਵੇਂ ਜਮਾਂ ਤਾਜ਼ੇ, 8 ਦੰਦ। ਤੇ ਸੂਏ ਇਹ ਪਤਾ ਨਹੀਂ 10 ਸੂਪੀ ਕਿ 9 ਸੂਪੀ, 9-10 ਸੂਇਆਂ ਦੇ ਵਿੱਚ ਇਹ ਆਈ ਖੜੀ ਆ।
ਹਾਂ, ਵਿੱਚ ਦੀ
ਐਤਕੀ ਜਿਹੜੇ ਹੁਣ ਆਹ ਰੂਬੀ ਦਾ ਜਨਮ ਹੋਇਆ ਜਦੋਂ, ਉਦੋਂ ਇਹ ਥੋੜ੍ਹੀ ਜਿਹੀ ਕਮਜ਼ੋਰ ਪੈ ਗਈ ਸੀਗੀ।
ਇੱਕ ਪੱਠ, ਹਾਂ, ਇਹਦੇ ਨਾਲ ਦੀ ਮਰ ਗਈ।
ਹਾਂ, ਇੱਕ ਪੱਠ ਇਹਦੀ ਐਕਸਪਾਇਰ ਹੋ ਗਈ ਸੀਗੀ ਤੇ ਆਹ ਪੂਰੀ ਬਹੁਤ ਵਧੀਆ ਪਲੀ ਆ ਤੇ ਦੁਬਾਰਾ ਹੁਣ ਮਹੀਨਾ ਰਹਿ ਗਿਆ ਤਾਂ ਸੂਣ ਦਾ।
ਇਹ ਬੱਕਰੀ ਥੱਲੇ ਵੀ ਦੁੱਧ ਚੰਗਾ ਸੀਗਾ।
ਇੱਕ ਤੁਹਾਨੂੰ ਆਪਾਂ ਹੋਰ ਥੋੜ੍ਹੀ ਜਿਹੀ ਡਾਊਨ ਕੁਆਲਿਟੀ ਦੇ ਵਿੱਚ ਪੱਠ ਦਿਖਾਵਾਂਗੇ, ਚਿੱਟੇ ਰੰਗ ਦੀ ਆ ਪੱਠ, ਬਹੁਤ ਸੋਹਣੀ ਆ, ਪਰ ਉਹਦੇ ਕੰਨਾਂ ਦੀ ਜਿਹੜੀ ਕੁਆਲਿਟੀ ਥੋੜ੍ਹੀ ਜਿਹੀ ਡਾਊਨ ਆ, ਉਹ ਵੀ ਚੱਕ ਕੇ ਦਿਖਾ ਦੇ। ਉਹ ਫਿਰਦੀ ਜਿਹੜੀ
ਉਹ ਕਾਲੀ
ਕਾਲੇ ਕੰਨਾਂ ਵਾਲੀ, ਇਹਦੀ ਸਕਿਨ ਥੋੜ੍ਹੀ ਜਿਹੀ ਬਲੈਕ ਦੇ ਵਿੱਚ ਆ, ਨਹੀਂ ਜ਼ਿਆਦਾਤਰ ਪਿੰਕ ਦੇ ਵਿੱਚ ਆਉਂਦੀਆਂ, ਜਿਵੇਂ ਆਹ ਫਿਰਦੀ ਆ ਪਿੰਕ ਸਕਿਨ ਦੇ ਵਿੱਚ ਆ, ਇਹ ਬਲੈਕ ਸਕਿਨ ਦੇ ਵਿੱਚ ਆ ਗਈ। ਇਹ ਸਕਿਨ ਦਾ ਵੀ ਹੁੰਦਾ ਇਹਨਾਂ ਦਾ, ਜਿਵੇਂ ਆਹ ਦੇਖੋ, ਆਹ ਨੱਕ ਇਹਦਾ ਬਲੈਕ 'ਚ ਆ, ਅੱਖਾਂ ਤੇ ਆਹ ਘੇਰੇ ਕਾਲੇ, ਕੰਨਾਂ ਦੀ ਸਕਿਨ ਬਲੈਕ ਆ। ਇਹਦੀ ਥੋੜ੍ਹੀ ਜਿਹੀ 19-21 ਕੁਆਲਿਟੀ ਡਾਊਨ ਆ, ਘੋਨੀ ਆ, ਪਰ ਪੱਠ ਬਹੁਤ ਸੋਹਣੀ ਆ ਚਿੱਟੇ ਰੰਗ ਦੇ ਵਿੱਚ, ਥੋੜ੍ਹੇ ਥੋੜ੍ਹੇ ਪੈਰਾਂ 'ਤੇ ਲਾਲ ਹੈਗੇ ਆ ਸਪੌਟ ਜਿਹੇ ਆਹ। ਤੇ ਬਾਕੀ ਉਹ ਲਾਲ ਬੱਕਰਾ ਫਿਰਦਾ, ਕਲਰ ਕੋਈ ਵੀ ਆ ਸਕਦੇ ਆ।
ਆਹ ਕੱਲਾ ਬੱਕਰਾ ਆਹ ਸੋਹਣਾ।
ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਨਿੱਕੇ ਖਜੂਰ ਕੰਨ ਦੇ ਵਿੱਚ ਕਹਿ ਦਿੰਦੇ ਸੀਗੇ, ਉਹ ਬੱਕਰਾ ਫੜ ਕੇ ਲਿਆ। ਦੋਸਤੋ, ਇਹ ਬੱਕਰਾ ਆਪਣੇ ਕੋਲ ਇੱਕ ਗਿਫਟ ਦੇ ਤੌਰ 'ਤੇ ਹੀ ਆਇਆ ਤੇ ਇਹ ਖਜੂਰ ਕੰਨ ਦੇ ਵਿੱਚ ਆ, ਨਿੱਕਾ, ਨਾ ਇਹ ਕੰਨ ਖੜਾ ਨਾ ਡਿੱਗਦਾ। ਇਹਦੀ ਕੁਆਲਿਟੀ ਵੀ ਆਪਣੀ ਹੁੰਦੀ ਹੈ, ਇੱਕ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਹੁੰਦਾ ਇਹ। ਪਿੱਛੇ ਜੇ ਇਹਨਾਂ ਦੀ ਵੀ ਬਹੁਤ ਮਾਰਕੀਟ ਸੀਗੀ। ਜਿਹੜੇ ਇਹਦੇ ਸਿੰਗ ਆ, ਉਹ ਇੱਕ ਸਿੰਗ ਇਹਨਾਂ ਦੇ ਕਾਲੀ ਹੱਡੀ ਦੇ ਵਿੱਚ ਨਹੀਂ ਗੇ, ਇਹ ਬਰਾਊਨ ਦੇ ਵਿੱਚ ਆ ਸਿੰਗ ਇਹਦੇ, ਕਿਉਂਕਿ ਬੱਕਰੇ ਦਾ ਰੰਗ ਵੀ ਬਰਾਊਨ ਆ ਤੇ ਸਿੰਗਾਂ ਦਾ ਵੀ। ਜਿਹੜੀ ਇਹਦੀ ਅੱਖ ਆ ਉਹ ਵੀ ਖੱਟੀ ਨਹੀਂ ਕਹਿ ਸਕਦੇ ਕਿ, ਉਹ ਵੀ ਬਰਾਊਨ ਜਿਹੀ ਅੱਖ ਆ ਇਸਦੀ, ਨਾ ਚਿੱਟੀ ਆ ਨਾ ਖੱਟੀ, ਲਾਲ ਬਰਾਊਨ ਅੱਖ ਦੇ ਵਿੱਚ ਆ ਇਹ।
ਇਹ ਹੋ ਗਿਆ 6-7 ਮਹੀਨਿਆਂ ਦਾ, ਪਰ ਥੋੜ੍ਹਾ ਜਿਹਾ ਕਮਜ਼ੋਰ ਆ। ਇਹਨੂੰ ਆਪਾਂ ਖੁਰਾਕ ਦਾਣਾ ਦੇ ਰਹੇ ਹਾਂ ਤੇ ਬਹੁਤ ਵਧੀਆ ਇਹ ਵੀ ਤਿਆਰ ਹੋ ਜਾਊਗਾ।
ਬਾਕੀ ਲੱਤਾਂ ਪੈਰਾਂ ਦਾ ਠੀਕ ਆ ਇਹ। ਇਹਦੇ ਨਹੁੰ ਨੂੰਹ ਜੇ ਬਹੁਤ ਵਧੀਆ ਹੈਗੇ।
ਬਾਕੀ ਸਿਮਰਨ ਨੂੰ ਆਪਾਂ ਪੁੱਛਦੇ ਹਾਂ ਵੀ ਕੀ ਫੀਡ ਪਾਉਂਦਾ ਇਹ ਤੇ ਕੀ ਖੁਰਾਕ ਇਹਨਾਂ ਨੂੰ ਚੱਲਦੀ ਹੈ ਦਿਹਾੜੀ ਦੀ, ਡੇਲੀ ਦੀ ਰੂਟੀਨ ਦੇ ਵਿੱਚ। ਸਿਮਰਨ, ਇਹਨਾਂ ਨੂੰ ਆਪਾਂ ਕੀ ਕੀ ਪਾ ਰਹੇ ਹਾਂ?
ਇਹਨਾਂ ਵਾਸਤੇ ਇੱਕ ਤਾਂ ਸਪੈਸ਼ਲ ਆਹ ਖੁਰਨੀ ਆ।
ਉਰੇ ਨੂੰ ਹੋ ਕੇ ਦੱਸ ਮਾੜਾ ਜਿਹਾ, ਹਨੇਰੇ ਜਿਹੇ 'ਚ ਖੜਾ। ਹਾਂ, ਹੁਣ ਦੱਸ।
ਸਹੀ ਆ। ਆਹ ਖੁਰਨੀ ਬਣਾਈ ਆ ਸਪੈਸ਼ਲ। ਤੁਸੀਂ ਦੇਖ ਸਕਦੇ ਆ ਇੱਕ ਪਾਸੇ ਆ ਛੋਲੇ ਪਏ ਆ। ਪਹਿਲਾਂ ਇਹ ਸਾਰੀ ਆ ਮੱਕੀ ਪਾਈ ਸੀ ਇਹਨਾਂ ਨੂੰ, ਮੱਕੀ ਦਾ ਟੋਟ।
ਮੱਕੀ ਦੀ ਟੋਟ।
ਹਾਂ, ਉਹ ਥੋੜ੍ਹੀ ਜਿਹੀ ਦੋ ਫਾੜ ਜੇ ਤਿੰਨ ਫਾੜ ਜੇ ਕਰਾਏ ਜਿਹੜੇ, ਉਹ ਲਿਆ ਕੇ ਇਹਨਾਂ ਨੂੰ ਪਾ ਦਈਦੀ ਆ। ਵਿੱਚ ਹੈਗੀ ਇੱਕ ਪਈ ਆ ਜੰਡ ਦੀ ਪੱਤੀ।
ਠੀਕ ਆ।
ਇਹ ਖੁਰਾਕ ਇਹਨਾਂ ਵਾਸਤੇ ਬਹੁਤ ਵਧੀਆ।
ਅਗਲੇ ਪਾਸੇ ਉਹ ਅਗਲੀ ਖੁਰਨੀ ਦੇ ਵਿੱਚ।
ਅਗਲੀ ਖੁਰਨੀ 'ਚ ਇਹ ਆ ਬਈ ਆਹ ਦੁਆਰੇ ਦਾ ਨੀਰਾ, ਇੱਕ ਪਿਆ ਕਾਲਾ ਨੂਨ, ਇੱਕ ਆਹ ਕਾਲਾ ਨੂਨ ਦਾ ਇਹ ਜ਼ਰੂਰੀ ਹੋਈ ਆ।
ਇਹ ਵੀ ਚੱਕ ਕੇ ਦਿਖਾ ਦੇ।
ਇਹਨਾਂ ਨੇ ਚੱਟ ਚੱਟ ਐਵੇਂ ਟੋਏ ਪਾਏ ਹੋਏ ਆ ਵਿੱਚ, ਦਿਸਦਾ ਇੱਥੇ।
ਆਹ ਦੇਖ ਲਓ ਦੋਸਤੋ, ਜਿਹੜਾ ਕਾਲਾ ਨਮਕ ਹੁੰਦਾ ਮਟਕੇ ਵਾਲਾ, ਰਿੰਨ ਕੇ ਬਣਾਇਆ ਹੁੰਦਾ ਭੱਠੀਆਂ ਦੇ ਵਿੱਚ, ਇਹ ਤੌੜਿਆਂ 'ਚ ਪਾ ਕੇ ਨਾ ਚਿੱਟੇ ਡਲੀ ਵਾਲਾ ਨੂਣ, ਇਹਦੇ ਵਿੱਚ ਹਰੜਾਂ ਬਹੇੜੇ ਪਾਏ ਹੁੰਦੇ ਆ। ਜਦੋਂ ਇਹ ਪੂਰਾ ਉਬਾਲੇ ਆ ਜਾਂਦੇ ਆ, ਬਾਅਦ ਦੇ ਵਿੱਚ ਤੌੜਾ ਭੰਨ ਕੇ ਹੀ ਨਿਕਲਦਾ, ਮਟਕਾ ਉਵੇਂ ਦਾ ਬਣ ਜਾਂਦਾ ਇਹ ਰਿੰਨ ਕੇ ਵਿੱਚ ਰਿੱਝ ਕੇ ਪੱਕ ਜਾਂਦਾ ਨੂਣ ਇਹ। ਤੇ ਇਹ ਬੱਕਰੀਆਂ ਵਾਸਤੇ ਬਹੁਤ ਸੰਤੁਲਿਤ ਕਹਿੰਦੇ ਆਹਾਰ ਆ ਇਹ, ਤੇ ਇਹ ਜ਼ਰੂਰੀ ਆ ਨੂਣ ਰੱਖਣਾ ਵਿੱਚ ਇਹਨਾਂ ਦੇ।
ਇਹ ਜਿੰਨਾ ਚੱਟ ਕੇ ਪਾਣੀ ਪੀਣਗੀਆਂ ਉਨਾ ਹੀ ਇਹਨਾਂ ਵਾਸਤੇ ਲੀਵਰ ਵਾਸਤੇ ਬਹੁਤ ਵਧੀਆ।
ਹਾਂ, ਜਿੰਨਾ ਇਹ ਪਾਣੀ ਪੀਣਗੀਆਂ ਨੂਣ ਚੱਟ ਕੇ, ਉਨਾ ਵਧੀਆ ਸਕਿਨ ਵੀ ਸ਼ਾਈਨਿੰਗ 'ਚ ਰਹਿੰਦੀ ਹੈ ਇਹਨਾਂ ਦੀ।
ਇਹਦੇ ਨਾਲ ਇਹ ਨਾ ਆਫਰਦੀਆਂ, ਇਹਦੇ ਨਾਲ ਕੋਈ ਪੱਠੇ ਵੱਧ ਖਾ ਜਾਣ, ਖੁਰਾਕ ਵੱਧ ਖਾ ਜਾਣ, ਸਾਰਾ ਕੁਝ ਹਾਜ਼ਮ ਜਾਂਦਾ। ਤੇ ਜੇ ਆਪਾਂ ਇਹਦੇ
ਠੀਕ ਆ ਦੋਸਤੋ, ਆਪਾਂ ਜਿਹੜੀ ਪਹਿਚਾਣ ਕਰਾਉਣੀ ਸੀ ਤੁਹਾਨੂੰ ਬੱਕਰੀਆਂ ਦੀ ਕਰਵਾਤੀ, ਹਵਾਨੇ ਆਪਾਂ ਤੁਹਾਨੂੰ ਦਿਖਾਤੇ। ਹਵਾਨਾ ਇੱਕ ਵਾਰੀ ਫੇਰ ਦਿਖਾ ਦਿੰਨੇ ਆ। ਆਹ ਪੱਠ ਦਾ ਦਿਖਾ ਦੇ, ਵੈਸੇ ਤਾਂ ਦੁੱਧ ਚੁੰਘਿਆ ਲੰਮੇ ਥਣਾਂ ਦੇ ਵਿੱਚ ਆ ਜਿਹੜੀ ਆ ਪਹਿਲਣ ਪੱਠ ਸੂਈ ਆ।
ਹਾਂ, ਇਹ ਪਹਿਲਣ ਪੱਠ ਦਾ ਦੁੱਧ ਠੀਕ ਆ ਇੱਥੇ।
ਇਹਦੇ ਦੰਦ ਵੀ ਦਿਖਾਵਾਂਗੇ, ਇਹਦੇ ਥਣ ਵੀ ਲੰਮੇ ਆ ਦੋਸਤੋ। ਤੇ ਜਦੋਂ ਸੁਬਾਹ ਸ਼ਾਮ ਇਹ ਦੁੱਧ ਥਣਾਂ ਦੇ ਵਿੱਚ ਭਰਦੀ ਆ ਲੇਵੇ ਦੇ ਵਿੱਚ, ਤਾਂ ਪੂਰਾ ਦੁੱਧ ਹੁੰਦਾ ਇਹਦੇ। ਬੱਚਾ ਇਹਦਾ ਸਾਰਿਆਂ ਤੋਂ ਰਾਜੀ ਆ, ਲਾਲ ਰੰਗ ਦਾ ਉਹ ਫਿਰਦਾ ਪਰੇ। ਕੱਲਾ ਬੱਕਰਾ ਦਿੱਤਾ ਸੀ। ਇਹਦੇ ਦੰਦ ਦਿਖਾਈ। ਸ਼ਾਇਦ ਇਹ ਖੀਰੀ ਖੀਰੀ ਪੱਠ ਹੀ ਸੂਈ ਵੀ ਆ ਇਹ। ਤਾਂ ਚੱਕ, ਆਹ ਦੇਖੋ ਦੁੱਧ ਦੰਦ ਆ ਹਜੇ ਤੱਕ ਇਹ ਪੂਰੀ ਬੱਕਰੀ ਬਣੀ ਵੀ ਹੈ, ਪਹਿਲਣ ਸੂਈ ਵੀ ਹੈ, ਦੁਬਾਰਾ ਫੇਰ ਕ੍ਰਾਸ ਹੋ ਗਈ ਇਹ। 15-20 ਦਿਨ ਹੋ ਗਏ ਦੁਬਾਰਾ ਕ੍ਰਾਸ ਹੋਈ ਨੂੰ।
ਜੇ ਆਪਾਂ ਲੇਵੇ ਦੀ ਪਛਾਣ ਕਰੀਏ ਕਿਹਦੇ 'ਚ ਦੁੱਧ ਵੱਧ ਹੋਊਗਾ, ਕਿਹਦੇ 'ਚ ਘੱਟ ਹੋਊਗਾ, ਇਹ ਲੇਵਾ ਵੀ ਮੈਨੂੰ ਲੱਗਦਾ ਕੋਈ ਮੈਟਰ ਨਹੀਂ ਕਰਦਾ। ਜਿਵੇਂ ਆਹ ਬੱਕਰੀ ਆ ਗਈ,
ਇਹ ਲਾਓ ਚੱਕ ਕੇ ਦਿਖਾ ਦੇ।
ਇਹਦਾ ਆ ਗਿਆ ਭੇਡ ਲੇਵਾ, ਇਹਦੇ ਥਣ ਛੋਟੇ ਆ ਤੇ ਲੇਵਾ ਵੱਡਾ ਗਾ, ਤੇ ਦੁੱਧ ਇਹਦੇ 'ਚ ਵੀ ਪੂਰਾ ਗਾ।
ਹਾਂ,
ਤੇ ਜਿਹੜੀ ਪੱਠ ਆਪਾਂ ਹੁਣੀ ਵੇਖ ਕੇ ਹਟੇ ਆਂਗੇ ਉਹ ਫਿਰਦੀ, ਇਹਦੇ ਹੈਗੇ, ਇਹਦਾ ਲੇਵਾ ਛੋਟਾ ਤੇ ਇਹਦੇ ਥਣ ਵੱਡੇ ਹੈਗੇ, ਤੇ ਦੁੱਧ ਇਹਦਾ ਵੀ ਬਹੁਤ ਹੈਗਾ, ਕਿਉਂਕਿ ਆਪਾਂ ਇਹਦੇ ਬੱਚਿਆਂ ਦਾ ਰਿਜ਼ਲਟ ਦੇਖ ਸਕਦੇ ਹਾਂ।
ਕਿੱਧਰ ਗਏ?
ਇਹਦਾ ਬੱਚਾ ਬਹੁਤ ਸੋਹਣਾ ਫਿਰਦਾ ਗਾ।
ਉਹ ਲਾਲ।
ਹਾਂ।
ਸਾਰਿਆਂ ਤੋਂ ਤਕੜਾ ਹੈ।
1.5 ਮਹੀਨੇ ਦਾ ਹੋਇਆ ਉਹ।
ਉਹ ਹਾਂ।
ਪੂਰਾ ਬੱਕਰਾ ਬਣਿਆ ਫਿਰਦਾ ਵਧੀਆ।
ਤੇ ਦੁੱਧ ਇਹਨਾਂ ਦੇ ਸਾਰਿਆਂ ਦੇ ਥੱਲੇ ਠੀਕ ਆ, ਕੋਈ ਲੇਵਾ ਨਹੀਂ ਏਡਾ ਮੈਟਰ ਕਰਦਾ ਕਿ ਲੇਵਾ ਭੇਡ ਲੇਵਾ ਕਿ ਕਿਹੜਾ ਇਹਨਾਂ ਦਾ ਬੱਕਰੀਆਂ ਦਾ, ਬਰਬਰੀ ਲੇਵਾ।
ਬਹੁਤ ਸੋਹਣੇ ਲੇਵੇ ਦੀਆਂ ਬੱਕਰੀਆਂ।
ਹਾਂ।
ਬਾਕੀ ਦੋਸਤੋ, ਰੱਖਣੀਆਂ ਤਾਂ ਇਹੋ ਜਿਹੀਆਂ ਨਸਲਾਂ ਰੱਖੋ, ਪੂਰੀ ਟੌਪ ਦੇ ਵਿੱਚ ਆ, ਕੋਈ ਇਹਦੇ 'ਚ ਖੋਟ ਨਹੀਂ, ਕੋਈ ਮੱਠ ਨਹੀਂ ਇਹਨਾਂ ਦੇ ਵਿੱਚ, ਬਹੁਤ ਹੀ ਸੋਹਣੀਆਂ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਦੋਸਤਾਂ ਨਾਲ ਸਾਂਝੀ ਕਰਿਓ। ਧੰਨਵਾਦ ਜੀ।
ਧੰਨਵਾਦ।
ਜੂਲੀ, ਜੂਲੀ ਇੱਧਰ ਆ, ਉਰੇ ਆ ਜੂਲੀ, ਉਰੇ ਆ ਜੂਲੀ, ਉਰੇ ਆ, ਉਰੇ ਆ ਜਾ, ਆ ਜਾ ਜੂਲੀ, ਉਰੇ ਆ। ਰੂਬੀ, ਰੂਬੀ ਉਰੇ ਆ, ਤੂੰ ਦੁੱਧ ਪੀ ਕੇ ਆਈ ਆ ਬੀਟਲ ਬੱਕਰੀ ਦਾ, ਇਹਨੇ ਪੀਤਾ ਨਹੀਂਗਾ, ਇਹਨੂੰ ਲੱਗੀ ਪਈ ਆ ਤਲਬ ਹੋਣਾ। ਵੇਖ ਜੂਲੀ, ਜੂਲੀ।